ਪ੍ਰਵਾਸੀ ਭਈਏ ਨੇ, ਇਹਨਾਂ ਨੇ ਸ- ਵੀਰ ਜੀ ਤੇ ਪਹਿਲਾਂ ਗੱਲ ਪਏ ਨੇ, ਵੀਰ ਜੀ ਨੇ ਆਪਦਾ ਬਚਾਅ ਕਰਕੇ ਥਾਣੇ ਚਲਾ ਗਿਆ। ਉਸ ਤੋਂ ਬਾਅਦ ਮੈਨੂੰ ਸੁਨੇਹਾ ਮਿਲਿਆ ਕਿ ਉੱਥੇ ਗੋਲੀਆਂ ਚੱਲ ਲੱਗੀਆਂ ਤੇਰੇ ਭਰਾਵਾਂ ਤੇ। ਮੈਂ ਉੱਧਰੋਂ ਭੱਜ ਕੇ ਆਈ ਆ। ਇਹ ਤੋਂ ਬਾਅਦ ਹੀ ਆਉਂਦਿਆਂ ਹੀ ਅਸੀਂ ਮੈਂ ਜੇ ਇੱਧਰ ਆਈ ਆ, ਮਗਰ ਇੰਨੀ ਮੰਡੀਰ ਆ ਗਈ, ਪੱਚੀ ਤੋਂ ਤੀਹ ਜਣੇ ਸੀਗੇ, ਜਿਨ੍ਹਾਂ ਨੇ ਸਿਰਫ ਅਸੀਂ ਮਾਂ ਪੁੱਤ ਸੀ, ਸਾਡੇ ਉੱਤੇ ਹਮਲਾ ਕਰਤਾ। ਸਾਰਾ ਮਹੱਲਾ, ਸਾਰਾ ਕੁਛ ਸਭ ਵੇਖਦੇ ਪਏ ਸੀਗੇ। ਮੇਰੇ ਬੇਟੇ ਦੇ ਵੀ ਕਿਰਪਾਨਾਂ ਵੱਜੀਆਂ, ਉਹਦੇ ਬਚਾਅ ਕਰਨ ਦੇ ਵਿੱਚ ਮੇਰੇ ਵੱਜੀ, ਮੇਰੇ ਚਾਰ ਇੱਥੇ ਟੈਂਕੇ ਲੱਗੇ ਹੋਏ ਨੇ ਹੱਥ ਦੇ ਉੱਤੇ। ਉਸ ਤੋਂ ਬਾਅਦ ਮੇਰੇ ਫਾਦਰ ਨੂੰ ਪਏ ਨੇ, ਉਹਦੀ ਵੀ ਇਹਨਾਂ ਨੇ ਬਾਂਹ ਤੋੜੀ ਹੈ, ਫ੍ਰੈਕਚਰ ਉਹਦੀ ਬਾਂਹ ਹੈ। ਅਸੀਂ ਸਿਵਲ ਦੇ ਵਿੱਚ ਰਾਤ ਵੀ ਲੈ ਕੇ ਗਏ, ਹੁਣ ਵੀ ਲੈ ਕੇ ਗਏ, ਨਾ ਕੋਈ ਐਕਸਰੇ, ਨਾ ਕੋਈ ਐਡਮਿਟ, ਕੁਛ ਨਹੀਂ ਹੋਇਆ।
ਜਦੋਂ ਇਹ ਆ ਕੇ ਮੇਰੇ ਕਾਕੇ ਨੂੰ ਉੱਤੋਂ ਵੰਗਾਰ ਕੇ ਤੇ ਇਹ ਕਾਕਾ ਮੇਰਾ ਬੂਹੇ 'ਚ ਆਇਆ, ਇਹ ਮੇਰੇ ਕਾਕੇ ਨੂੰ ਲੈ ਗਏ, ਇਹਨਾਂ ਨੇ ਦਸਤਾਰ ਤੋਂ ਲਾਤੀ ਏ। ਮੇਰੇ ਬੱਚੇ ਪਰਦੇਸੀ ਨੇ, ਅਸੀਂ ਕੱਲੀਆਂ ਜਨਾਨੀਆਂ ਨੂੰ, ਸਾਨੂੰ ਨਾ ਤਾਂ ਮੈਂ ਉਹਨਾਂ ਦੇ ਬੜੇ ਹੱਥ ਜੋੜੇ, ਮੈਂ ਸੜਕ ਤੇ ਜਾ ਕੇ ਤਰਲੇ, ਮੈਂ ਪੈਰੀ ਚੁੰਨੀ ਵੀ ਰੱਖੀ।
ਕੋਈ ਵੀਰ ਜੀ ਰੰਜਿਸ਼ ਨਹੀਂ ਗੀ, ਆਪਦੇ ਘਰੇ ਉਹ ਪਟਾਕੇ ਚਲਾ ਰਿਹਾ, ਤੀਜੀ ਮੰਜ਼ਿਲ ਤੇ ਪਟਾਕੇ ਚਲਾ ਰਿਹਾ ਭਰਾ ਮੇਰਾ, ਉਹਨੇ ਇੱਕ ਤੋਂ ਦੋ ਬੱਚੇ ਨਾਲ ਨੇ। ਉਸ ਤੋਂ ਬਾਅਦ ਇਹ ਥੱਲੋਂ ਗਾਲਾਂ ਕੱਢਣ ਲੱਗ ਪਏ ਨੇ, ਧਮਕੀਆਂ ਦੇਣ ਲੱਗ ਪਏ ਨੇ ਵੀ ਅਸੀਂ ਹੁਣ ਉੱਪਰ ਆਈਏ ਜਾਂ ਕਿਵੇਂ ਕਰਨੀ ਹੈ। ਫਿਰ ਵੀਰ ਜੀ ਥੱਲੇ ਆਏ ਨੇ ਗੱਲ ਕਰਨ ਲਈ, ਇਹਨਾਂ ਨੇ ਵੀਰ ਜੀ ਨੂੰ ਇੱਥੋਂ ਵਿੱਚੋਂ ਬੂਹੇ ਦੇ ਵਿੱਚੋਂ ਖਿੱਚ ਲਿਆ ਬਾਹਰ।
ਦਰਿਆਫਤ ਕਰਨ ਤੇ ਪਤਾ ਲੱਗਦਾ ਕਿ ਦੁੱਲਚੀ ਰੋਡ ਤੇ ਇੱਕ ਰਾਤ ਝਗੜਾ ਹੋਇਆ, ਜੋ ਆਪਸ ਦੇ ਵਿੱਚ ਕੋਈ ਪਟਾਕੇ ਵਗੈਰਾ ਚਲਾਉਣ ਤੋਂ ਹੋਇਆ ਜੀ। ਇੱਕ ਧਿਰ ਚਲਾ ਰਹੀ ਸੀ, ਦੂਜੇ ਨੂੰ ਕਹਿ ਰਹੇ ਸੀ ਵੀ ਤੂੰ ਨਾ ਚਲਾ।
ਗੁੰਡਾਗਰਦੀ ਦੇ ਨੰਗੇ ਨਾਚ ਦੀਆਂ ਇਹ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੀਵਾਲੀ ਮੌਕੇ ਪਟਾਕਿਆਂ ਚਲਾਉਣ ਨੂੰ ਲੈ ਕੇ ਪ੍ਰਵਾਸੀਆਂ ਨੇ ਗੁੰਡਾਗਰਦੀ ਕੀਤੀ ਹੈ। ਜੀ ਹਾਂ, ਪ੍ਰਵਾਸੀਆਂ ਤੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲੱਗੇ ਨੇ। ਇੱਕ ਗੁਰਸਿੱਖ ਬੀਬੀ ਦੇ ਕਕਾਰਾਂ ਦੀ ਬੇਅਦਬੀ ਕੀਤੀ ਗਈ ਹੈ, ਇਹ ਇਲਜ਼ਾਮ ਲੱਗੇ ਨੇ ਪ੍ਰਵਾਸੀਆਂ ਦੇ ਉੱਤੇ। ਇਹ ਵੀ ਕਿਹਾ ਜਾ ਰਿਹਾ ਕਿ ਗੁਰਸਿੱਖ ਪਰਿਵਾਰ ਦੇ ਘਰ ਦੇ ਉੱਤੇ ਇੱਟਾਂ ਰੋੜਿਆਂ ਦਾ ਮੀਂਹ ਵਰ੍ਹਾ ਦਿੱਤਾ ਗਿਆ ਤੇ ਭੰਨਤੋੜ ਕੀਤੀ ਗਈ ਹੈ। ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਪੀੜਤ ਪਰਿਵਾਰ ਦੇ ਦੱਸਣ ਮੁਤਾਬਿਕ ਉਹ ਆਪਣੀ ਛੱਤ ਦੇ ਉੱਪਰ ਪਟਾਕੇ ਚਲਾ ਰਹੇ ਸੀ ਤੇ ਥੱਲੇ ਰਹਿੰਦੇ ਕੁਝ ਨੌਜਵਾਨਾਂ ਨੇ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਵੀਹ ਪੱਚੀ ਮੁੰਡੇ ਬੁਲਾ ਕੇ ਉਹਨਾਂ ਨੇ ਘਰ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਹੈ। ਇੰਨਾ ਹੀ ਨਹੀਂ, ਇੱਕ ਗੁਰਸਿੱਖ ਬੀਬੀ ਦੇ ਕਕਾਰਾਂ ਦੀ ਬੇਅਦਬੀ ਵੀ ਕੀਤੀ ਹੈ ਤੇ ਸ੍ਰੀ ਸਾਹਿਬ ਤੋੜ ਦਿੱਤਾ ਗਿਆ। ਇਹ ਸਾਰੀ ਗੁੰਡਾਗਰਦੀ ਦੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ।
ਕੌਰ ਹੈ।
ਇਹ ਮੇਰੇ ਭਰਾ ਨਾਲ ਇਹਨਾਂ ਦੀ ਲੜਾਈ ਸੀ, ਪ੍ਰਵਾਸੀ ਭਈਏ ਨੇ। ਇਹਨਾਂ ਨੇ ਸ- ਵੀਰ ਜੀ ਤੇ ਪਹਿਲਾਂ ਗੱਲ ਪੈ ਨੇ, ਵੀਰ ਜੀ ਨੇ ਆਪਦਾ ਬਚਾਅ ਕਰਕੇ ਥਾਣੇ ਚਲਾ ਗਿਆ। ਉਸ ਤੋਂ ਬਾਅਦ ਮੈਨੂੰ ਸੁਨੇਹਾ ਮਿਲਿਆ ਕਿ ਉੱਥੇ ਗੋਲੀਆਂ ਚੱਲ ਗਈਆਂ ਤੇਰੇ ਭਰਾਵਾਂ ਤੇ। ਮੈਂ ਉੱਧਰੋਂ ਭੱਜ ਕੇ ਆਈ ਆ। ਇਹ ਤੋਂ ਬਾਅਦ ਹੀ ਆਉਂਦਿਆਂ ਹੀ ਅਸੀਂ ਮੈਂ ਜੇ ਇੱਧਰ ਆਈ ਆ, ਮਗਰ ਇੰਨੀ ਮੰਡੀਰ ਆ ਗਈ, ਪੱਚੀ ਤੋਂ ਤੀਹ ਜਣੇ ਸੀਗੇ, ਜਿਨ੍ਹਾਂ ਨੇ ਸਿਰਫ ਅਸੀਂ ਮਾਂ ਪੁੱਤ ਸੀ, ਸਾਡੇ ਉੱਤੇ ਹਮਲਾ ਕਰਤਾ। ਸਾਰਾ ਮਹੱਲਾ, ਸਾਰਾ ਗੁਆਂਢ ਸਭ ਵੇਖਦੇ ਪਏ ਸੀਗੇ। ਸਭ ਨੇ ਫਿਰ ਮੈਨੂੰ ਮਹੱਲੇ ਦੇ ਵਿੱਚੋਂ ਵੀਰਾਂ ਨੇ ਸਾਡਾ ਬਚਾਅ ਕੀਤਾ ਤੇ ਮੇਰੇ ਬੇਟਾ ਤੇ ਮੇਰੀ ਜਾਨ ਬਚੀ ਹੈ।
ਇਹ ਹੈ ਕੌਣ ਹੈ ਫਿਰ?
ਇਹ ਪ੍ਰਵਾਸੀ ਭਈਏ ਨੇ ਵੀਰ ਜੀ।
ਅੱਛਾ, ਤੇ ਕੀ ਗੱਲ ਰੰਜਿਸ਼ ਕੀ, ਕਿਹੜੀ ਗੱਲ ਤੋਂ ਤੁਹਾਡੇ ਨਾਲ?
ਹਾਂਜੀ। ਕੋਈ ਵੀਰ ਜੀ ਰੰਜਿਸ਼ ਨਹੀਂ ਗੀ। ਆਪਦੇ ਘਰੇ ਉਹ ਪਟਾਕੇ ਚਲਾ ਰਿਹਾ, ਤੀਜੀ ਮੰਜ਼ਿਲ ਤੇ ਪਟਾਕੇ ਚਲਾ ਰਿਹਾ ਭਰਾ ਮੇਰਾ। ਉਹਨੇ ਇੱਕ ਤੋਂ ਦੋ ਬੱਚੇ ਨਾਲ ਨੇ, ਇੱਕ ਤੋਂ ਦੋ ਪਟਾਕੇ ਉਹਨੇ ਚਲਾਏ ਹੋਣੇ ਨੇ। ਉਸ ਤੋਂ ਬਾਅਦ ਇਹ ਥੱਲੋਂ ਗਾਲਾਂ ਕੱਢਣ ਲੱਗ ਪਏ ਨੇ, ਧਮਕੀਆਂ ਦੇਣ ਲੱਗ ਪਏ ਨੇ ਵੀ ਅਸੀਂ ਹੁਣ ਉੱਪਰ ਆਈਏ ਜਾਂ ਕਿਵੇਂ ਕਰਨੀ ਹੈ। ਫਿਰ ਵੀਰ ਜੀ ਥੱਲੇ ਆਏ ਨੇ ਗੱਲ ਕਰਨ ਲਈ, ਇਹਨਾਂ ਨੇ ਵੀਰ ਜੀ ਨੂੰ ਉੱਥੋਂ ਵਿੱਚੋਂ ਬੂਹੇ ਦੇ ਵਿੱਚੋਂ ਖਿੱਚ ਲਿਆ ਬਾਹਰ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਕੋਈ ਵੀਰ ਜੀ ਕੋਈ ਕਾਰਵਾਈ ਨਹੀਂ ਹੋਈ।
ਕੋਈ ਦਰਖਾਸਤ ਦਿੱਤੀ, ਕੋਈ ਗਏ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਅਸੀਂ ਵੀਰ ਜੀ ਸਾਰਾ ਅਸੀਂ ਰਾਤ ਵੀ ਸਿਵਲ ਦੇ ਵਿੱਚ ਗਏ ਹਾਂ ਫਾਦਰ ਨੂੰ ਲੈ ਕੇ, ਨਾ ਫਾਦਰ ਨੂੰ ਐਡਮਿਟ ਕੀਤਾ, ਨਾ ਕੁਝ ਵੀ ਕਾਰਵਾਈ ਕੋਈ ਵੀ ਨਹੀਂ ਹੋਈ।
ਇਸ ਦਾ ਕੋਈ ਕਾਰਵਾਈ ਪੁਲਿਸ ਆਈ ਵੀ ਨਹੀਂ।
ਕੋਈ ਕਾਰਵਾਈ ਨਹੀਂ ਅਜੇ ਤੱਕ ਕੋਈ ਵੀ ਨਹੀਂ ਹੋਈ, ਇੱਕ ਪਰਸੈਂਟ ਵੀ ਕਾਰਵਾਈ ਨਹੀਂ ਹੋਏਗੀ। ਉਹ ਆਜ਼ਾਦ ਘੁੰਮਦੇ ਫਿਰਦੇ।
ਤਾਂ ਕਿਵੇਂ ਲੱਗਦਾ ਕਿ ਪ੍ਰਵਾਸੀਆਂ ਦੀ ਗੱਲ ਕਰੀਏ, ਜਿਵੇਂ ਹੁਸ਼ਿਆਰਪੁਰ ਵੀ ਇੱਕ ਕਾ- ਘਟਨਾ ਜਿਹੜੀ ਵਾਪਰੀ ਸੀ, ਅਜੇ ਵੀ ਜਿਹੜਾ ਇਹ ਹਾਲਾਤ ਨੇ, ਅਜੇ ਪੰਜਾਬ ਦੇ ਵਿੱਚ ਵੀ ਜਿਹੜੇ ਪ੍ਰਵਾਸੀਆਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ।
ਬਿਲਕੁਲ ਵੀਰ ਜੀ ਕਰਦੇ। ਅਸੀਂ ਗੁਰਸਿੱਖ ਪਰਿਵਾਰ, ਅਸੀਂ ਕਦੀ ਕਿਸੇ ਨੂੰ ਮਾੜਾ ਚੰਗਾ ਕਦੇ ਨਹੀਂ ਬੋਲਿਆ, ਪਰ ਸਾਡੇ ਨਾਲ ਇਹਨਾਂ ਨੇ ਰਾਤੀ ਨਜਾਇਜ਼ ਧੱਕਾ ਕੀਤਾ। ਅਸੀਂ ਮਸਾਂ ਆਪਣੀ ਜਾਨ ਬਚਾਈ ਇਹਨਾਂ ਭਈਆਂ ਤੋਂ। ਇਹ ਪੁਨੀਤ ਕੁਮਾਰ ਹੈ ਜਿਹੜਾ, ਇਹ ਸਾਡੇ ਨਾਲ ਬਹੁਤ ਧੱਕਾ ਹੈ। ਅੱਗੇ ਵੀ ਇੱਥੇ ਮੁੱਛਾਂ ਚੜਾਉਂਦਾ ਹੈ, ਇਹ ਆਪਣੇ ਆਪ 'ਚ ਬਹੁਤ ਜ਼ਿਆਦਾ ਹੁਸ਼ਿਆਰ ਬਣਦਾ।
ਕੀ ਕਾਰੋਬਾਰ ਕੀ ਕਰ ਰਹੇ ਹੋ?
ਇਹ ਕੋਈ ਕਾਰੋਬਾਰ ਨਹੀਂ ਵੀਰੇ ਇਹਦਾ। ਇੱਥੇ ਕਦੀ ਕੱਪੜੇ ਲਾ ਲੈਂਦਾ, ਕਦੀ ਇਹ ਇੱਥੇ ਲੈਛਾਂ ਲਾ ਲੈਂਦਾ, ਕਦੀ ਕੁਛ। ਇਹ ਬਸ ਇੱਥੇ ਹੁੱਲੜਬਾਜ਼ੀ ਹੀ ਕਰਦਾ, ਕੁਛ ਨਹੀਂ ਕਰਦਾ।
ਤਾਂ ਆਪਣੇ ਆਪਣੇ ਬੱਚੇ ਦੇ ਬੇਟੇ ਦੇ ਵੀ ਤੁਹਾਡੇ ਕੋਈ ਬਾਹਰ
ਹਾਂਜੀ ਵੀਰ ਜੀ, ਮੇਰੇ ਬੇਟੇ ਦੇ ਵੀ ਕਿਰਪਾਨਾਂ ਵੱਜੀਆਂ, ਉਹਦੇ ਬਚਾਅ ਕਰਨ ਦੇ ਵਿੱਚ ਮੇਰੇ ਵੱਜੀ। ਮੇਰੇ ਚਾਰ ਇੱਥੇ ਟੈਂਕੇ ਲੱਗੇ ਹੋਏ ਨੇ ਹੱਥ ਦੇ ਉੱਤੇ। ਉਸ ਤੋਂ ਬਾਅਦ ਮੇਰੇ ਫਾਦਰ ਨੂੰ ਪੈਣੇ, ਉਹਦੀ ਵੀ ਇਹਨਾਂ ਨੇ ਬਾਂਹ ਤੋੜੀ ਹੈ, ਫ੍ਰੈਕਚਰ ਉਹਦੀ ਬਾਂਹ ਹੈ। ਅਸੀਂ ਸਿਵਲ ਦੇ ਵਿੱਚ ਰਾਤ ਵੀ ਲੈ ਕੇ ਗਏ, ਹੁਣ ਵੀ ਲੈ ਕੇ ਗਏ, ਨਾ ਕੋਈ ਐਕਸਰੇ, ਨਾ ਕੋਈ ਐਡਮਿਟ, ਕੁਛ ਨਹੀਂ ਹੋਇਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀਰ ਜੀ, ਇਹਨਾਂ ਨੂੰ ਸਾਡੇ ਮਗਰੋਂ ਜਿੰਨੀ ਜਲਦੀ ਲਾਹਿਆ ਜਾਵੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੇ ਦੂਜੀ ਵਾਰੀ ਸਾਡੇ ਨਾਲ ਧੱਕਾ ਕਰਤਾ।
ਜਦੋਂ ਇਹ ਆ ਕੇ ਮੇਰੇ ਕਾਕੇ ਨੂੰ ਉੱਤੋਂ ਵੰਗਾਰ ਕੇ, ਤੇ ਇਹ ਕਾਕਾ ਮੇਰਾ ਬੂਹੇ ਚ ਆਇਆ, ਇਹ ਮੇਰੇ ਕਾਕੇ ਨੂੰ ਲੈ ਕੇ, ਇਹਨਾਂ ਨੇ ਦਸਤਾਰ ਤੋਂ ਲਾਤੀ ਹੈ। ਮੈਂ ਬੂਹਾ, ਇਹਨਾਂ ਨੇ ਰੋੜੇ ਸ਼ੁਰੂ ਕਰਤੇ, ਮੈਨੂੰ ਕੁਝ ਪਤਾ ਨਹੀਂ ਲੱਗਾ। ਮੈਂ ਆਪਦੇ ਬੱਚੇ ਲੈ ਕੇ ਦੋਵੇਂ ਤਿੰਨੇ ਪੋਤਰੀਆਂ ਤੇ ਮੇਰੇ ਨੂੰ, ਮੈਂ ਦੋ ਮੰਜ਼ਿਲਾ ਟੱਪ ਕੇ, ਤੀਜਾ ਟੱਪ ਕੇ ਅਸੀਂ ਨੌ ਗੁਆਂਢੀਆਂ ਦੇ ਘਰੇ ਚਲੇ ਗਏ।
ਅੱਛਾ, ਗੁਆਂਢੀਆਂ ਘਰੇ ਚਲੇ ਗਏ ਜੀ।
ਹਾਂਜੀ, ਅਸੀਂ ਕੰਧ ਟੱਪ ਕੇ ਗੁਆਂਢੀਆਂ ਦੇ ਘਰੇ, ਪਹਿਲਾਂ ਮੈਂ ਬੱਚੇ ਕੰਧ ਸੁੱਟੇ, ਫਿਰ ਅਸੀਂ ਆਪ ਉੱਤੇ ਡਿੱਗੀਆਂ। ਅਸੀਂ ਜਾ ਕੇ, ਮੈਂ ਤਾਂ ਉੱਥੇ ਡਿੱਗ ਪਈ ਸੀ, ਬੇਹੋਸ਼ ਹੋ ਗਈ ਸੀ।
ਤੇ ਕਦੋਂ ਦਾ ਸਮਾਂ ਹੋਵੇਗਾ ਭਾਈ ਰਾਤ ਦਾ?
ਮੈਨੂੰ ਤੇ ਇਹ ਜੀ ਗਿਆਰਾਂ ਕੁ ਦਾ ਟਾਈਮ ਸੀ।
ਅੱਛਾ, ਦਸ ਸਾਢੇ ਦਸ ਗਿਆਰਾਂ ਵਜੇ ਦਾ ਸਮਾਂ ਰਾਤ ਦਾ।
ਹਾਂਜੀ, ਬਸ ਇੰਨੇ ਕੁ ਦਾ ਹੀ ਹੋਏਗਾ, ਮੈਨੂੰ ਪੱਕਾ ਪਤਾ ਨਹੀਂ।
ਹੈ ਇਹ ਪ੍ਰਵਾਸੀ ਨੇ?
ਹਾਂਜੀ, ਇਹ ਬਸ ਜੀ ਜਦੋਂ ਮੇਰੇ ਮੁੰਡਿਆਂ ਨੂੰ ਆਉਂਦਿਆਂ ਨੂੰ ਵੇਖ ਲੈਂਦਾ ਨਾ, ਉਹ ਆਂਦਾ ਵੀ ਮੈਨੂੰ ਥਾਂ ਦੇ ਦੇ। ਮੈਨੂੰ ਦੋ ਤਿੰਨ ਵਾਰੀ ਕੱਲੀ ਨੂੰ ਧਮਕੀ ਦੇ ਹਟਿਆ। ਮੈਂ ਉਹਨੂੰ ਕਿਹਾ, ਵੀਰ ਮੈਨੂੰ ਮਾਰਦੀ ਤੇ ਲੈ, ਮੇਰੇ ਬੱਚੇ ਪਰਦੇਸੀ ਨੇ, ਅਸੀਂ ਕੱਲੀਆਂ ਜਨਾਨੀਆਂ ਨੂੰ, ਸਾਨੂੰ ਨਾ ਤਾਂ ਮੈਂ ਉਹਨਾਂ ਅੱਗੇ ਬੜੇ ਹੱਥ ਜੋੜੇ, ਮੈਂ ਸੜਕ ਤੇ ਜਾ ਕੇ ਤਰਲੇ, ਮੈਂ ਪੈਰੀ ਚੁੰਨੀ ਵੀ ਰੱਖੀ ਵੀ ਬੱਚੇ ਆਏ ਆ, ਉਹਨਾਂ ਨੂੰ ਰੋਟੀ ਖਾ ਲੈਣ ਦਿਓ।
ਉਹਨਾਂ ਨੇ ਕੋਈ ਨਹੀਂ ਵੀਰ ਜੀ ਸੁਣੀ।
ਸਰ, ਤੁਸੀਂ ਗੁਰਸਿੱਖ ਪਰਿਵਾਰ ਹੈਗੇ, ਕਿ ਕੋਈ ਸਮਾ- ਜਥੇਬੰਦੀ ਆਈ ਹੈ, ਸਿੱਖ ਜਥੇਬੰਦੀ ਤੁਹਾਡੇ ਤੱਕ?
ਨਹੀਂ ਜੀ।
ਅਜੇ ਤੱਕ?
ਨਹੀਂ ਜੀ, ਸਾਡਾ ਕੋਈ ਹੈ ਹੀ ਨਹੀਂ ਕਿਸੇ ਨਾਲ ਵੀ ਐਵੇਂ ਅਸੀਂ ਕਿਸੇ ਨੂੰ ਆਖ ਕੇ ਕੋਈ ਗੱਲ ਹੋਈ ਨਹੀਂ। ਸਾਡੇ ਤਾਂ ਗਲੀ ਮਹੱਲਾ ਵਿਚਾਰਿਆਂ ਨੇ ਸਾਡੀ ਬਹੁਤ ਸਹਾਇਤਾ ਕੀਤੀ, ਇਹਨਾਂ ਨੇ ਸਾਨੂੰ ਛਡਵਾਇਆ ਵੀ ਹੈ ਤੇ ਇਹਨਾਂ ਨੇ ਫਿਰ ਬਾਅਦ ਵਿੱਚ ਸਾਰਾ ਵੀ ਸਾਰੇ ਖੜੇ।
ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਰੋਡ ਤੇ ਰਾਤ ਪੰਦਰਾਂ ਵੀਹ ਮੁੰਡਿਆਂ ਨੇ ਜਿਹੜਾ ਹੈਗਾ ਉਹ ਇੱਕ ਘਰ ਤੇ ਹਮਲਾ ਕੀਤਾ, ਗੇਟ ਤੇ ਕਾਪੇ ਮਾਰੇ, ਉਹਨਾਂ ਦੇ ਪਰ- ਪਰਿਵਾਰਕ ਮੈਂਬਰਾਂ ਨੂੰ ਸੱਟਾਂ ਲੱਗੀਆਂ। ਅਹ ਕਿੱਥੇ ਕੁ ਪਹੁੰਚੀ ਕਾਰਵਾਈ?
ਜਿਹੜੀ ਦਰਿਆਫਤ ਕਰਨ ਤੇ ਪਤਾ ਲੱਗਦਾ ਕਿ ਦੁੱਲਚੀ ਰੋਡ ਤੇ ਇੱਕ ਰਾਤ ਝਗੜਾ ਹੋਇਆ, ਜੋ ਆਪਸ ਦੇ ਵਿੱਚ ਕੋਈ ਪਟਾਕੇ ਵਗੈਰਾ ਚਲਾਉਣ ਤੋਂ ਹੋਇਆ।
ਜੀ।
ਇੱਕ ਧਿਰ ਚਲਾ ਰਹੀ ਸੀ, ਦੂਜੇ ਨੂੰ ਕਹਿ ਰਹੇ ਸੀ ਵੀ ਤੂੰ ਨਾ ਚਲਾ। ਉਸ ਝਗੜੇ ਦੇ ਵਿੱਚ ਦੋ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਮਾਈਨਰ ਇੰਜਰੀਜ਼ ਹੈ, ਬਟ ਜਿਹੜੇ ਉਹ ਬੰਦੇ ਫਿਰ ਵੀ ਡਾਕਟਰ ਦੇ ਕੋਲੇ ਨੇ, ਦਾਖਲ ਨੇ।
ਹੂੰ।
ਐਸਐਚਓ ਨੂੰ ਹਦਾਇਤ ਕੀਤੀ ਗਈ ਹੈ ਕਿ ਉਹਨਾਂ ਦਾ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਅਤੇ ਬਣਦੀਆਂ ਧਾਰਾਵਾਂ 'ਚ ਪਰਚਾ ਦਰਜ ਕੀਤਾ।
ਸਰ, ਕਹਿਣ ਨੂੰ ਤਾਂ ਨਹੀਂ ਦਿਲ ਕਰਦਾ, ਪ੍ਰਵਾਸੀ ਮਜ਼ਦੂਰ ਸੀਗੇ ਤੇ ਇੱਕ ਜਥੇਦਾਰ ਕੁੜੀ ਜਿਹੜੀ ਆ, ਉਹਦੀ ਦਸਤਾਰ ਵੀ ਲਾਹੀ ਹੈ ਤੇ ਉਹਦੇ ਵਾਸਤੇ ਜਿਹੜਾ ਗਾਤਰਾ ਉਹ ਵੀ।
ਨਹੀਂ, ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਧਿਰਾਂ ਕੀ ਸੀਗੀਆਂ, ਪਰ ਜੋ ਵੀ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਡੈਫੀਨਿਟਲੀ ਕਾਰਵਾਈ ਹੈ।
ਦੱਸਦੇ ਕਿ ਦੀਵਾਲੀ ਮੌਕੇ ਪਟਾਕੇ ਚਲਾਉਣ ਨੂੰ ਲੈ ਕੇ ਪ੍ਰਵਾਸੀਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਹੈ ਤੇ ਗੁਰਸਿੱਖ ਬੀਬੀ ਦੇ ਕਕਾਰਾਂ ਦੀ ਬੇਅਦਬੀ ਕੀਤੀ ਗਈ ਹੈ ਤੇ ਪੀੜਤ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.